ਜਨਮੰ ਤਾਂ ਮਰਣੰ। ਮਨ ਨੂੰ ਜਿੱਤਣਾ ਕੀ ਹੈ? ਦੁਬਿਧਾ ਨੂੰ ਜਿੱਤਣਾ। ਮਨ ਨੂੰ ਜਿੱਤਣਾ ਕੀ ਹੈ? ਤਮ ਗੁਣ, ਰਜ ਗੁਣ, ਸਤ ਗੁਣ ਨੂੰ ਜਿੱਤਣਾ। ਮਨ ਨੂੰ ਜਿੱਤਣਾ ਕੀ ਹੈ? ਪੰਜ ਵਿਕਾਰਾਂ ਨੂੰ ਜਿੱਤਣਾ। ਮਨ ਨੂੰ ਜਿੱਤਣਾ ਕੀ ਹੈ? ਤਮਾਮ ਖਾਹਿਸ਼ਾਤ, ਆਸਾਵਾਂ ਦੇ ਮਜਮੂਅ ਨੂੰ ਜਿੱਤਣਾ, ਦੁੱਖ ਸੁੱਖ ਨੂੰ ਜਿੱਤਣਾ, ਪਾਪ ਤੇ ਪੁੰਨ ਨੂੰ ਜਿੱਤਣਾ, ਸੁੱਖ ਤੇ ਦੁੱਖ ਨੂੰ ਜਿੱਤਣਾ। ਕੋਈ ਦੁੱਖ ਕਰਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ, ਵਿਚਾਰਾ ਦੁਖੀ ਹੈ, ਬੇਚੈਨ ਹੈ, ਪਰੇਸ਼ਾਨ ਹੈ, ਮਜਬੂਰ ਹੈ, ਨਹੀਂ ਗੁਰਦੁਆਰੇ ਆਇਆ, ਨਹੀਂ ਜਪ ਤਪ ਕਰ ਸਕਿਆ, ਦੁੱਖ ਕਰਕੇ ਬੜਾ ਬੇਚੈਨ ਹੈ। ਪਰ ਕੋਈ ਸੁੱਖ ਕਰਕੇ ਇਤਨਾ ਸੁਖਿਆਰਾ ਹੋ ਗਿਆ ਹੈ, ਆਲਸੀ ਹੋ ਗਿਆ, ਹੰਕਾਰੀ ਹੋ ਗਿਆ, ਅਯਾਸ਼ ਹੋ ਗਿਆ, ਇਹ ਵੀ ਨਹੀਂ ਜਪਦਾ। ਕਿਸੇ ਨੂੰ ਦੁੱਖ ਰੋਕਦਾ, ਕਿਸੇ ਨੂੰ ਸੁੱਖ ਰੋਕਦਾ। ਤੋ ਕਬੀਰ ਕਹਿੰਦੇ ਨੇ, ਮੇਰੇ ਕੋਲ ਇਹ ਨਹੀਂ ਜਿੱਤਿਆ ਜਾਂਦਾ, ਮੈਂ ਮਨ ਨੂੰ ਨਹੀਂ ਜਿੱਤ ਸਕਦਾ। ਲੰਬੀ ਗੁਲਾਮੀ ਵਿੱਚ ਰਹਿ ਚੁੱਕਿਆ ਮਨੁੱਖ ਗੁਲਾਮੀ ਕਬੂਲ ਕਰ ਲੈਂਦਾ ਹੈ, ਗੁਲਾਮੀ ਭੁੱਲ ਜਾਂਦੀ ਹੈ, ਗੁਲਾਮੀ ਵਿੱਚ ਰਹਿਣਾ ਤਰਜ਼ ਜ਼ਿੰਦਗੀ ਬਣ ਜਾਂਦੀ।